ਇਸ ਜਦੋਂ ਗ੍ਰੰਥ ਦਾ ਪ੍ਰਕਾਸ਼ ਕਰਨਾ ਸੀ ਨਾ, ਵਿਦਵਾਨ ਜਾਂ ਲਿਖਦੇ ਵੀ ਸਾਰੀ ਰਾਤ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੀਂਦ ਨਹੀਂ ਆਈ। ਕਾਰਨ ਵੀ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਰੀ ਰਾਤ ਸੋਚ ਸੋਚਿਆ ਵੀ ਇਸ ਗ੍ਰੰਥ ਨੂੰ ਕਿਸ ਸਿੱਖ ਦੇ ਜਿਹੜਾ ਸਿਰ ਦੇ ਉੱਤੇ ਚੁਕਾਇਆ ਜਾਵੇ, ਕਿਹੜਾ ਸਿੱਖ ਇਹਨੂੰ ਗ੍ਰੰਥ ਨੂੰ ਇੱਥੋਂ ਲੈ ਕੇ ਜਾਵੇ ਤੇ ਤਖਤ ਤੇ ਪ੍ਰਕਾਸ਼ਮਾਨ ਕਰੇ।
ਹੂੰ ਵਾਹ ਵਾਹ ਵਾਹ।
ਜਦੋਂ ਸਾਰੀ ਰਾਤ ਚੋਂ ਗੁਰੂ ਸਾਹਿਬ ਜੀ ਸੋਚਣ ਤੋਂ ਬਾਅਦ ਆਖਰਕਾਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਪਿਆਰ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦੀ ਚੋਣ ਕੀਤੀ ਔਰ ਬਾਬਾ ਬੁੱਢਾ ਸਾਹਿਬ ਜੀ ਦੇ ਸਿਰ ਦੇ ਉੱਤੇ ਇਹ Guru Granth Sahib ਜੀ ਦਾ ਪਾਵਨ ਸਰੂਪ ਜਿਹੜਾ ਸ਼ੋਭਾਇਮਾਨ ਕੀਤਾ ਗਿਆ।
ਹੂੰ
ਆਪ ਗੁਰੂ ਸਾਹਿਬ ਨੇ ਚੌਰ ਕੀਤਾ, ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ ਕਰਕੇ ਗੁਰੂ ਪਾਤਸ਼ਾਹ ਨੇ ਸ੍ਰੀ ਦਰਬਾਰ ਸਾਹਿਬ ਦੇ ਤਖਤ ਦੇ ਉੱਤੇ Guru Granth Sahib ਪ੍ਰਕਾਸ਼ ਕੀਤਾ।
ਹੂੰ ਜੀ। ਬਹੁਤ ਸਾਰੇ ਸਿੱਖਾਂ ਦੇ ਸਵਾਲ ਹੋਣਗੇ ਜਾਂ ਲੋਕਾਂ ਦੇ ਸਵਾਲ ਹੋਣਗੇ ਵੀ ਉਸ ਸਮੇਂ ਗ੍ਰੰਥ ਤਾਂ ਹੋਰ ਵੀ ਬਹੁਤ ਪ੍ਰਚਲਿਤ ਸਨ, ਬਹੁਤ ਲੋਕ ਸੁਣਦੇ ਸੀ, ਵੇਖਦੇ ਸੀ, ਜਾਂ ਰਮਾਇਣ ਦੀ ਕਥਾ ਲਾ ਲਓ ਜਾਂ ਮਹਾਭਾਰਤ ਦੀ ਲਾ ਲਓ, ਲੋਕ ਸੁਣਦੇ ਸੀ। ਇਸ ਧਾਰਮਿਕ ਗ੍ਰੰਥ ਨੂੰ ਲਿਖਣ ਦੀ ਜ਼ਰੂਰਤ ਕਿਉਂ ਪਈ?
ਹਾਂਜੀ, ਇਹ ਸਵਾਲ ਆਮ ਹੀ ਕਿਤੇ ਨਾ ਕਿਤੇ ਆਪਾਂ ਨੂੰ ਸੁਣਨ ਕਰਨ ਨੂੰ ਮਿਲ ਜਾਂਦਾ ਹੈ, ਪਰ ਇਹਦਾ ਜਵਾਬ ਬੜਾ ਪਿਆਰਾ ਹੈ ਵੀ ਵੇਖੋ, ਹਰ ਇੱਕ ਧਰਮ ਦੇ ਆਪਣੇ ਆਪਣੇ ਗ੍ਰੰਥ ਨੇ।
ਹੂੰ ਬਿਲਕੁਲ।
ਮੁਸਲਮਾਨ ਵੀਰਾਂ ਦੀ ਕੁਰਾਨ ਹੈ, ਹਿੰਦੂਆਂ ਦੇ ਪੁਰਾਣ ਹੈ, ਵੇਦ ਹੈ, ਸਿਮਰਤੀਆਂ ਨੇ, ਇਸ ਤਰ੍ਹਾਂ ਈਸਾਈ ਵੀਰਾਂ ਦੀ ਬਾਈਬਲ ਹੈ, ਵੱਖਰੇ ਵੱਖਰੇ ਧਰਮਾਂ ਦੇ ਗ੍ਰੰਥ ਨੇ, ਉਸ ਉਹਨਾਂ ਦੇ ਗ੍ਰੰਥਾਂ ਦੇ ਉਹਨਾਂ ਨੂੰ ਮੁਬਾਰਕ।
ਹੂੰ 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 ਬਿਲਕੁਲ।
ਪਰ Guru Granth Sahib ਜੀ ਦੀ ਵਿਲੱਖਣਤਾ ਕੀ ਆ ਔਰ Guru Granth Sahib ਲਿਖਣ ਦੀ ਲੋੜ ਕੀ ਪਈ?
ਹੂੰ
Guru Granth Sahib ਸਭ ਤੋਂ ਵੱਡੀ ਵਿਲੱਖਣਤਾ ਇਹ ਆ ਵੀ ਇਸ Guru Granth Sahib ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਕੋਈ ਵੀ ਵਿਤਕਰਾ ਨਹੀਂ, ਭੇਦ ਭਾਵ ਨਹੀਂ।
ਹੂੰ ਜੀ ਜੀ।
ਇੱਥੇ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਇੱਕ ਬਰਾਬਰ ਰੱਖ ਕਰਕੇ ਗੁਰੂ ਨੇ ਤੇ ਭਗਤਾਂ ਨੇ ਇੱਕ ਹੋਣ ਦਾ ਯਤਨ ਕੀਤਾ, ਇੱਕ ਹੋਏ ਨੇ, ਜੋਤ ਇੱਕ ਹੈ। ਤਾਂ ਇਸ Guru Granth Sahib ਨੂੰ ਲਿਖਣ ਤੋਂ ਬਾਅਦ ਇੱਕੋ ਹੀ ਬਚਨ ਕਿਹਾ ਗਿਆ, ਬਾਣੀ ਗੁਰੂ, ਗੁਰੂ ਹੈ ਬਾਣੀ, ਭਾਵੇਂ ਬਾਣੀ ਗੁਰੂ ਸਾਹਿਬਾਨਾਂ ਦੀ ਹੈ।
ਜੀ।
ਉੱਥੇ ਭਗਤ ਲਫ਼ਜ਼ ਸਿਰਫ ਸਤਿਕਾਰਯੋਗ ਵਰਤਿਆ ਗਿਆ, ਇਸ ਕਰਕੇ ਵੀ ਭਗਤ ਸੰਬੋਧਨ ਵਾਚਕ ਵੀ ਭਗਤਾਂ ਦੀ ਬਾਣੀ ਹੈ, ਪਰ ਸਾਰੇ ਗੁਰੂ ਨੇ, ਕਿਉਂਕਿ ਬਾਣੀ ਗੁਰੂ ਦੀ ਹੈ ਨਾ। ਦੂਜੀ ਗੱਲ, ਲਿਖਣ ਦੀ ਲੋੜ ਕਿਉਂ ਪਈ?
ਹੂੰ
ਬਾਕੀ ਜਿਹੜੇ ਗ੍ਰੰਥ ਨੇ ਉਹ ਸਤਿਕਾਰਯੋਗ ਨੇ ਆਪਣੇ ਆਪਣੇ ਧਰਮਾਂ ਦੇ, ਪਰ ਉਹਨਾਂ ਗ੍ਰੰਥਾਂ ਦੇ ਇੱਕ ਇੱਕ ਜਿਹੜੀ ਵੱਡੀ ਆਪਾਂ ਕਹਿ ਲਈਏ ਵੀ ਵਿਲੱਖਣਤਾ ਆਪਣੇ ਗ੍ਰੰਥ ਦੀ ਕੀ ਹੈ ਵੀ ਉਹ ਗ੍ਰੰਥ ਜਿੰਨੇ ਵੀ ਲਿਖੇ ਗਏ ਨੇ ਸਾਰੇ ਉਹਨਾਂ ਦੇ ਰਹਿਬਰਾਂ ਦੇ ਕਈ ਹਜ਼ਾਰਾਂ ਸਾਲਾਂ ਬਾਅਦ ਲਿਖੇ ਗਏ ਨੇ।
ਹੂੰ ਜੀ ਜੀ। ਹੂੰ
ਔਰ Guru Granth Sahib ਦੀ ਵਿਸ਼ੇਸ਼ਤਾ ਕੀ ਹੈ ਵੀ ਇਹ Guru Granth Sahib ਦੀ ਪਾਵਨ ਬਾਣੀ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ। ਮੈਂ ਥੋੜ੍ਹਾ ਵੇਰਵਾ ਦੇ ਦੇਵਾਂ, ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ ਸਾਹਿਬਾਨ ਔਰ ਗਿਆਰਾਂ ਭੱਟ ਤੇ ਤਿੰਨ ਗੁਰਸਿੱਖ।
ਹੂੰ
ਹੁਣ ਇਹ ਪੰਦਰਾਂ ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਣੇ ਜੀਵਨ ਕਾਲ ਦੇ ਵਿੱਚ ਖੁਦ ਆਪ ਲਿਖੀ ਹੋਈ ਹੈ, ਵੀ ਆਪ ਲਿਖੀ ਹੋਈ ਹੈ, ਇਹ ਨਹੀਂ ਉਹਨਾਂ ਦੇ ਜਾਣ ਤੋਂ ਬਾਅਦ, ਜਿਨ੍ਹਾਂ ਦੀ ਬਾਣੀ ਉਹਨਾਂ ਨੇ ਖੁਦ ਆਪ ਲਿਖੀ ਹੈ।
ਜੀ, ਬਿਲਕੁਲ।
ਅਗਲੀ ਵਿਸ਼ੇਸ਼ਤਾ ਕੀ ਹੈ? Guru Granth Sahib ਦੇ ਬਚਨ ਆਉਂਦਾ ਹੈ, ਖੱਤਰੀ ਬ੍ਰਾਹਮਣ ਸ਼ੂਦਰ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ।
ਚੌ ਵਰਨਾਂ ਕੋ ਸਾਂਝਾ, ਬਿਲਕੁਲ।
ਇਸ Guru Granth Sahib ਵਿੱਚ ਕੇਵਲ ਅਕਾਲ ਪੁਰਖ ਦੀ ਬਾਣੀ ਹੈ, ਕਿਸੇ ਮਨੁੱਖ ਦੀ ਉਸਤਤ ਨਹੀਂ, ਵਡਿਆਈ ਨਹੀਂ ਕੀਤੀ ਗਈ। ਇੱਥੇ ਰੱਬ ਦੇ ਪਿਆਰੇ ਦੀ ਗੱਲ ਕੀਤੀ ਗਈ, ਰੱਬ ਜਿਹੜਾ ਰੱਬ ਨਾਲ ਇੱਕ ਮਿੱਕ ਹੋ ਗਿਆ। ਦੂਜੇ ਪਾਸੇ Guru Granth Sahib ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਖਜ਼ਾਨਾ ਹਰੇਕ ਮਨੁੱਖਤਾ ਲਈ ਹੈ, ਕੋਈ ਪਾਬੰਦੀ ਨਹੀਂ। ਹਿੰਦੂ ਵੀਰ ਪੜ੍ਹ ਸਕਦਾ ਹੈ, ਮੁਸਲਮਾਨ ਵੀਰ ਪੜ੍ਹ ਸਕਦਾ ਹੈ, ਈਸਾਈ ਪੜ੍ਹ ਸਕਦਾ ਹੈ।
ਜੀ।
ਬਾਕੀ ਗ੍ਰੰਥਾਂ ਦੇ ਵਿੱਚ ਥੋੜ੍ਹੀ ਜਿਹੀ ਕੀ ਕਮੀ ਰਹਿ ਜਾਂਦੀ ਹੈ, ਹਿੰਦੂ ਵੀਰ ਕੁਰਾਨ ਨਹੀਂ ਪੜ੍ਹਦੇ, ਮੁਸਲਮਾਨ ਵੀਰ ਕੁਰਾਨ ਨਹੀਂ ਪੜ੍ਹਦੇ, ਪਰ ਇਹ Guru Granth Sahib ਨੂੰ ਸਾਰੇ ਮਨੁੱਖਤਾ ਪੜ੍ਹਦੀ ਹੈ।
ਸਾਰੀ ਮਨੁੱਖਤਾ ਪੜ੍ਹਦੀ, ਬਿਲਕੁਲ ਸਹੀ ਗੱਲ ਤੁਹਾਡੀ। ਕਿੰਨੇ ਲੋਕਾਂ ਨੂੰ ਯਾਦ ਹੋਊਗਾ? ਮੇਰੇ ਹਿਸਾਬ ਨਾਲ ਇਹ ਬਹੁਤ ਗ੍ਰੰਥੀਆਂ ਨੂੰ ਨਹੀਂ ਪਤਾ ਹੋਣਾ।
ਇਹ ਜਿਹੜਾ ਸਵਾਲ ਹੈ ਨਾ, ਇਹ ਸਵਾਲ ਆਪਣੇ ਆਪ ਵਿੱਚ ਹੀ ਇੱਕ ਬੜੀ ਵੱਡੀ ਸਾਡੇ ਲਈ ਚੁਣੌਤੀ ਸਵਾਲ ਹੀ।
ਜੀ, ਹੂੰ
ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਰਾਹੀਂ ਵੀ ਸ੍ਰੀ Guru Granth Sahib ਜੀ ਦਾ ਪ੍ਰਕਾਸ਼ ਦਿਹਾੜਾ, ਮੈਂ ਕਹਿੰਦਾ ਵਾਂ ਵੀ ਕੋਈ ਦੁਨੀਆ ਦਾ ਐਸਾ ਗੁਰਦੁਆਰਾ ਨਹੀਂ ਚਾਹੀਦਾ, ਪਿੰਡ ਨਹੀਂ ਚਾਹੀਦਾ ਜਿੱਥੇ ਇਹ ਪ੍ਰਕਾਸ਼ ਪੁਰਬ ਨਾ ਮਨਾਇਆ ਜਾਵੇ।
ਹੂੰ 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 ਬਿਲਕੁਲ।
ਕਾਰਨ ਵੀ ਇਸ Guru Granth Sahib ਨੂੰ ਜੁਗੋ ਜੁਗ ਅਟੱਲ ਕਹਿੰਦੇ ਆਪਾਂ।
ਹੂੰ ਹੂੰ ਹੂੰ
ਅਗਲੀ ਗੱਲ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਹੈ।
ਹੂੰ
ਇਹ Guru Granth Sahib ਪਾਤਸ਼ਾਹ ਮਹਾਰਾਜ ਰੋਜ਼ ਪ੍ਰਕਾਸ਼ ਹੁੰਦਾ ਹੈ, ਸੁਖਾਸਨ ਹੁੰਦਾ ਹੈ।
ਹੂੰ
ਔਰ ਸਭ ਤੋਂ ਵੱਡੀ ਗੱਲ ਵੀ ਗੁਰਦੁਆਰੇ ਦੀ ਸਭ ਤੋਂ ਪਹਿਲੀ ਨਿਸ਼ਾਨੀ ਕੀ ਹੈ? ਸ੍ਰੀ Guru Granth Sahib ਜੀ।
ਬਿਲਕੁਲ।
ਜੇ Guru Granth Sahib ਦਾ ਸਰੂਪ ਪ੍ਰਕਾਸ਼ਮਾਨ ਹੋਵੇਗਾ, ਸੁਭਾਇਮਾਨ ਹੋਵੇਗਾ ਤਾਂ ਗੁਰਦੁਆਰਾ ਹੈ। ਤੁਸੀਂ ਸੋਹਣੀ ਬਿਲਡਿੰਗ ਬਣਾ ਕੇ, ਸੋਹਣੀ ਪਾਲਕੀ ਰੱਖ ਕੇ, ਸੋਹਣਾ ਚੰਦੋਆ ਲਾ ਚੰਦੋਆ ਸਾਹਿਬ ਲਾ ਕੇ ਉੱਥੇ ਬੈਠ ਜਾਓ, ਪਰ ਉਹ ਓਨਾ ਚਿਰ ਗੁਰਦੁਆਰਾ ਨਹੀਂ ਅਖਵਾਏਗਾ ਜਿੰਨਾ ਚਿਰ Guru Granth Sahib ਪ੍ਰਕਾਸ਼ ਨਹੀਂ ਹੁੰਦਾ।
ਜੀ।
ਹੁਣ ਇਹਦਾ ਕਾਰਨ ਕੀ ਵੀ Guru Granth Sahib ਜੀ ਦੀ ਮਹਾਨਤਾ ਫਿਰ ਕਿੱਡੀ ਵੱਡੀ ਹੈ ਵੀ ਸਾਡਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹਦੇ ਬਾਰੇ ਇੱਕੋ ਵਚਨ ਲਿਖਿਆ ਹੈ, ਅਖੀਰ ਤੇ ਤੇ ਸਮਾਪਤੀ ਜਦੋਂ ਕੀਤੀ ਨਾ ਬਾਣੀ ਦੀ, ਸਤਿਗੁਰੂ ਕਹਿੰਦੇ ਥਾਲ ਵਿੱਚ ਤਿੰਨ ਵਸਤੂ ਪਈਓ। ਇਹ ਇੱਕ ਐਸਾ ਥਾਲ ਹੈ ਜਿਹਦੇ ਵਿੱਚ ਹੀਰੇ ਮੋਤੀ ਨੇ, ਆਤਮਾ ਦੀ ਖੁਰਾਕ ਹੈ, ਮਨ ਦੀ ਚੜ੍ਹਦੀ ਕਲਾ ਦੇ ਇਸ ਗੁਰਬਾਣੀ ਰਾਹੀਂ ਸਾਨੂੰ ਗਿਆਨ ਮਿਲਦਾ ਹੈ। ਇਹ ਗਿਆਨ ਦਾ ਸਾਗਰ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸਿੱਧਾਂ ਨੇ ਸਵਾਲ ਕੀਤਾ ਬਾਬੇ ਨਾਨਕ ਨੂੰ, ਤੇਰਾ ਗੁਰੂ ਕੌਣ ਹੈ? ਵੀ ਅਸੀਂ ਪੁੱਗੇ ਹੋਏ ਜੋਗੀ ਹਾਂ, ਸਾਡੇ ਨਾਲ ਅੱਜ ਤੱਕ ਬਹਿਸ ਕਰਕੇ ਜਿੱਤ ਨਹੀਂ ਸਕਿਆ, ਪਰ ਇੱਕ ਤੇਰੇ ਕੋਲ ਕੀ ਐਸੀ ਸ਼ਕਤੀ ਵੀ ਸਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਸਾਨੂੰ ਆਪਣੇ ਅਧੀਨ ਕਰ ਲਿਆ, ਤੇਰਾ ਗੁਰੂ ਕੌਣ ਹੈ?
ਜੀ। ਵਾਹ। ਵਾਹ।
ਕੌਣ ਗੁਰੂ ਕਿਸ ਕਾ ਤੂੰ ਚੇਲਾ?
ਹੂੰ।
ਸਿੱਧ ਗੋਸ਼ਟ ਦੀ ਪਾਵਨ ਬਾਣੀ ਚ ਬਚਨ ਆਉਂਦਾ। ਗੁਰੂ ਨਾਨਕ ਸਾਹਿਬ ਕਹਿੰਦੇ ਸ਼ਬਦ ਗੁਰੂ ਸੁਰਤ ਤੁਨ ਚੇਲਾ। ਸਿੱਖ ਸੰਗਤ ਜੀ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਮੀਡੀਆ ਰਾਹੀਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ ਮੇਰਾ ਗੁਰੂ ਸ਼ਬਦ ਹੈ ਤੇ ਸੁਰਤ ਉਹਦੀ ਚੇਲਾ ਹੈ, ਸਰੀਰ ਦਾ ਕਿਤੇ ਜ਼ਿਕਰ ਨਹੀਂ ਜਾਇਆ।
ਆਹ। ਕਹਿਣ ਦਾ ਭਾਵ ਅਹ, ਸਿਧਾਂਤ ਉੱਥੋਂ ਸ਼ੁਰੂ ਹੋ ਗਿਆ ਵੀ ਸ਼ਬਦ ਹੀ ਸਾਡਾ ਗੁਰੂ ਹੈ।
ਹਾਂ, ਸ਼ਬਦ ਸਾਡਾ ਗੁਰੂ।
ਪਰ ਅੱਜ ਅੱਜ ਬਹੁਤ ਸਾਰੇ ਐਸੇ ਵੀ ਹੈਗੇ ਨੇ ਲੋਕ ਜਿਹੜੇ ਕੋਈ ਕਹਿੰਦਾ ਬਾਰ੍ਹਵਾਂ ਗੁਰੂ ਆ ਗਿਆ ਸਾਡਾ ਜੀ, ਆਹ ਤੇਰ੍ਹਵਾਂ ਗੁਰੂ ਆ ਗਿਆ।
ਬਿਲ ਬਿਲਕੁਲ।
ਉਹ ਉਹ ਉਹਨਾਂ ਨੂੰ ਕੀ ਕਹੋਗੇ ਫਿਰ?
ਮੈਂ ਉਹਨਾਂ ਨੂੰ ਉਹੀ ਗੱਲ ਕਹਿ, ਤੁਹਾਡੀ ਗੱਲ ਨੂੰ ਮੈਂ ਅੱਗੇ ਅੱਗੇ ਤੋਰਦਾ ਆ ਵੀ ਗੁਰੂ ਪਾਤਸ਼ਾਹ ਮਹਾਰਾਜ ਨੇ ਸਰੀਰ ਦੀ ਗੱਲ ਕਿਤੇ ਕੀਤੀ ਨਹੀਂ। ਸਰੀਰ ਸਾਧਨ ਹੈ, ਮੰਜ਼ਲ ਨਹੀਂ। ਗੱਡੀ ਸਾਧਨ ਹੈ ਇੱਕ ਜਗ੍ਹਾ ਤੋਂ ਦੂਜੀ ਜਾਣ ਦੇ ਲਈ, ਪਰ ਗੱਡੀ ਮੰਜ਼ਲ ਨਹੀਂ। ਅੱਜ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਿਸ ਗੱਲ ਗੁਰਬਾਣੀ ਦੇ ਲੜ ਲਾ ਕੇ, ਮੈਂ ਸਟੇਜ ਤੇ ਵੀ ਕਹਿ ਕੇ ਆਇਆ, ਹਰ ਵਾਰ ਕਹਿਣਾ, ਸਿੱਖੋ ਤੁਹਾਨੂੰ ਕੋਈ ਪੁੱਛੇ ਤੁਹਾਡਾ ਗੁਰੂ ਕੌਣ ਹੈ, ਤੁਸੀਂ ਕਹੋ ਮੇਰਾ ਗੁਰੂ ਸ਼ਬਦ ਗੁਰੂ ਹੈ, ਕਿਉਂਕਿ ਤੁਸੀਂ ਗੁਰੂ ਨਾਨਕ ਦੇ ਸਿੱਖ ਹੋਣੇ ਹੋ।
ਬਿਲਕੁਲ।
ਜਿਹਨੂੰ ਗੁਰੂ ਨਾਨਕ ਦਾ ਸਿੱਖ ਬਣਨਾ ਆ ਗਿਆ ਉਹਦਾ ਗੁਰੂ ਸ਼ਬਦ ਹੈ, ਤੇ ਜਿਹਨੂੰ ਗੁਰੂ ਨਾਨਕ ਦਾ ਸ਼ਬਦ ਗੁਰੂ ਨਾਲ ਪਿਆਰ ਪੈ ਗਿਆ ਉਹਨੂੰ ਦੂਜੇ ਥਾਂ ਤੇ ਜਾਣ ਦੀ ਲੋੜ ਹੀ ਨਹੀਂ ਰਹਿ ਜਾਂਦੀ, ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਹੋਇਆ ਉਲਟ, ਅੱਜ ਗੁਰੂ ਸ਼ਬਦ ਦਾ ਪ੍ਰਚਾਰ ਕਿਉਂ ਰੋਕਿਆ ਜਾ ਰਿਹਾ ਹੈ? ਕਾਰਨ ਕੀ? ਮੈਂ ਇਹ ਗੱਲ ਤੁਹਾਡੀ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਵੱਡੇ ਪੱਧਰ ਦੇ ਉੱਤੇ Guru Granth Sahib ਪ੍ਰਕਾਸ਼ ਪੁਰਬ ਮਨਾਉਣਾ ਚਾਹੀਦਾ। ਵੱਡੇ ਪੱਧਰ ਤੇ, ਕਿੱਡੇ ਵੱਡੇ ਪੱਧਰ ਦੇ ਉੱਤੇ ਵੀ ਕੋਈ ਨਗਰ, ਕੋਈ ਪਿੰਡ ਰਹਿਣਾ ਨਹੀਂ ਚਾਹੀਦਾ ਸੀ, ਗੁਰਦੁਆਰਾ ਨਹੀਂ ਰਹਿਣਾ ਚਾਹੀਦਾ ਜਿੱਥੇ ਪ੍ਰਕਾਸ਼ ਪੁਰਬ ਨਾ ਮਨਾਇਆ ਜਾਵੇ। ਪਰ ਇਹ ਝਾਤ ਮਾਰ ਕੇ ਵੇਖਿਓ, ਤੁਸੀਂ ਵੀ ਕਿਤੇ ਕਵਰ ਕਰਕੇ ਵੇਖਿਓ, ਬੜੀ ਤਰਾਸਗੀ ਹੈ ਕੌਮ ਦੀ। ਮੈਂ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਪਹਿਲਾ ਪ੍ਰਕਾਸ਼ ਪੁਰਬ ਹੈ Guru Granth Sahib ਜੀ ਦਾ, ਤੇ ਮੇਰੇ ਹਿਸਾਬ ਨਾਲ ਪਚਾਸੀ ਪਰਸੈਂਟ ਵਿੱਚ ਮੈਂ ਕਹਿ ਦਵਾਂ ਤੇ ਲੋਕਾਂ ਨੇ ਸੁੱਤਿਆਂ ਪਿਆ ਮਨਾ ਦੇਣਾ, ਲੰਘ ਜਾਣਾ ਉਤਰਾ ਹੀ।
ਹਾਂ। ਹੂੰ
ਬਹੁਤਿਆਂ ਗੁਰੂ ਘਰਾਂ 'ਚ ਅਰਦਾਸ ਨਹੀਂ ਹੋਣੀ, ਕਾਰਨ ਨਹੀਂ ਪਤਾ, ਨਹੀਂ ਚਾਹੁੰਦੇ ਇਸ ਪਾਸੇ ਆਉਣਾ।
ਬਿਲਕੁਲ
ਤੇ ਮੈਂ ਕਹਿੰਦਾ ਵੀ ਜਿਹੜੇ ਮਰ ਚੁੱਕੇ, ਕੋਈ ਬ੍ਰਹਮ ਗਿਆਨੀ ਆਂਦਾ ਹੈ, ਕੋਈ ਸੰਤ ਆਂਦਾ ਹੈ, ਕੋਈ ਕੁਝ ਆਂਦਾ ਹੈ, ਜਿਹੜੇ ਮਰ ਚੁੱਕੇ ਨੇ ਉਹਨਾਂ ਦੀਆਂ ਵੱਡੇ ਪੱਧਰ ਉੱਤੇ ਬਰਸੀਆਂ ਏਡੇ ਏਡੇ ਵੱਡੇ ਪੱਧਰ ਤੇ ਤਿੰਨ ਤਿੰਨ ਚਾਰ ਚਾਰ ਦਿਨ ਚੱਲਣ, ਤੇ ਜਿਸ ਗੁਰੂ ਦੀ ਗੱਲ ਕਰਕੇ, ਜਿਸ ਗੁਰੂ ਦੇ ਨਾਂ ਦੇ ਉੱਤੇ ਉਹ ਡੇਰਾ ਚੱਲਦਾ ਹੈ, ਉਹ ਗੁਰਦੁਆਰਾ ਹੈ, ਜਿਸ ਗੁਰੂ ਦੇ ਨਾਂ ਦੇ ਉੱਤੇ, ਜਿਸ Guru Granth Sahib ਦੀ ਪਾਵਨ ਬਾਣੀ ਦੀ ਗੱਲ ਕਰਦੇ ਆ, ਉਹਦਾ ਪ੍ਰਕਾਸ਼ ਪਰ ਸੁੱਤਿਆਂ ਸਾਡੀ ਕੌਮ ਲੰਘਾ ਦੇ, ਇਹ ਤੋਂ ਤਰਾਸਗੀ ਹੋਰ ਕੀ ਹੈ?
ਹਾਂ। ਆਹ। ਹੂੰ ਵੱਡੇ ਵੱਡੇ ਮਹਾਂਪੁਰਖਾਂ ਦੀਆਂ ਜਦੋਂ ਬਰਸੀਆਂ ਆਉਂਦੀਆਂ, ਬਹੁਤ ਵੱਡੇ ਵੱਡੇ ਬੈਨਰ ਲਾ ਦਿੱਤੇ ਜਾਂਦੇ ਆ।
ਲੱਗਦੇ।
ਤੇ ਅੱਜ Guru Granth Sahib ਦਾ ਪ੍ਰਕਾਸ਼ ਪੁਰਬ ਤੇ ਬਹੁਤੇ ਸਿੱਖਾਂ ਨੂੰ ਨਹੀਂ ਪਤਾ।
ਪਤਾ ਹੀ ਨਹੀਂ ਹੈ ਇਹਦਾ ਪਿੱਛੇ ਰੀਜਨ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਵਿਖੇ ਪ੍ਰਗਟ ਹੋਏ ਨਾ, ਤੇ ਉਸ ਵੇਲੇ ਬਾਈ ਆਂਦੇ ਵੀ ਬੈਠੇ ਨਕਲੀ ਗੁਰੂ ਬਣ ਕੇ ਬਾਈ, ਤੇ ਭਾਈ ਮੱਖਣ ਸ਼ਾਹ ਲਬਾਣੇ ਨੇ ਬੜੀ ਆਪਣੀ ਸਿਆਣਪ ਦੇ ਨਾਲ ਉਹਨਾਂ ਦੀ ਚੋਣ ਕਰਦਿਆਂ, ਪਰਖ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕੀਤਾ ਵੀ ਆਹ ਅਸਲ ਗੁਰੂ ਜੀ।
ਬਿਲਕੁਲ, ਬਿਲਕੁਲ। ਆਹ ਅਸਲ।
ਅੱਜ ਤੁਹਾਡੇ ਕੋਲ ਬਾਈ ਨਹੀਂ, ਅੱਜ ਤੇ ਬਾਈ ਹਜ਼ਾਰ ਬਾਈ ਹਜ਼ਾਰ ਹੋ ਗਏ ਹੋਣੇ।
ਹਾਂ। ਜੀ, ਪਰ ਗੁਰੂ ਤਾਂ ਇੱਕ ਹੀ ਰਹਿ ਗਿਆ।
ਬਾਈ ਹਜ਼ਾਰ ਗੁਰੂ ਗੁਰੂ ਕਿਤਨਾ ਕਿਤੇ ਅਸੀਂ ਪਾਸੇ ਕਰ ਦਿੱਤਾ।
ਹਾਂ, ਹਾਂ, ਹਾਂ।
ਔਰ ਮੈਂ ਬੇ- ਬੇਨਤੀ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਡੇਰਿਆਂ ਦੇ ਵਿੱਚ, ਅਸੀਂ ਕਿਸੇ ਦੇ ਬਰਖਲਾਫ ਨਹੀਂ, ਕੋਈ ਆਪਣੀ ਗੱਲ ਕਰੇ, ਗੁਰਬਾਣੀ ਨਾਲ ਜੁੜੇ, ਸਤਿਕਾਰਯੋਗ ਹੈ, ਪਰ ਸਵਾਲ ਬੜਾ ਵੱਡਾ ਹੈ ਇਸ ਕੌਮ ਦੇ ਲਈ ਕਿ ਜਿਨ੍ਹਾਂ ਡੇਰਿਆਂ ਦੇ ਵਿੱਚ Guru Granth Sahib ਬਹੁਤ ਸਤਿਕਾਰ ਕੀਤਾ ਜਾਂਦਾ ਹੈ, ਸਿਰ ਝੁਕਦਾ ਉਹਨਾਂ ਸਤਿਕਾਰ ਵੇਖ ਕੇ, ਇੰਨਾ ਸਤਿਕਾਰ Guru Granth Sahib ਜੀ ਦਾ, ਪਰ ਉੱਥੇ ਵੀ ਅੱਜ ਚੁੱਪ ਕਰਕੇ ਲੰਘ ਜਾਣਾ, ਉੱਥੋਂ ਵੀ- ਉੱਥੇ ਵੀ ਨਹੀਂ ਗੱਲ ਹੋਣੀ।
ਹਾਂ। ਜੀ। ਜੀ। ਹਾਂ। ਬਿਲਕੁਲ। ਹਾਂ। ਹਾਂ ਜੀ।
ਹੁਣ ਇਹਦੇ ਪਿੱਛੇ ਕਾਰਨ ਕੀ?
ਹੂੰ।
ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਇਹ ਹੈ ਵੀ ਜੇ ਗੁਰੂ ਸ਼ਬਦ ਦੀ ਗੱਲ ਲੋਕਾਂ ਤੱਕ ਪਹੁੰਚ ਗਈ, ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੇ ਮਨ ਆਏ, ਗੁਰਬਾਣੀ ਦਾ ਗਿਆਨ ਚਾਨਣ ਲੋਕਾਂ ਦੇ ਘਰੇ 'ਚ ਪਹੁੰਚ ਗਿਆ, ਤੇ ਲੋਕਾਂ ਨੂੰ ਕਿਤਨਾ ਪਤਾ ਲੱਗੇਗਾ ਵੀ ਸਰੀਰ ਦੀ ਪੂਜਾ ਕਰਨੀ ਹੈ?
ਹੂੰ। ਆਹ। ਆਹ।
ਲੋਕ ਕਿਵੇਂ ਜਾ ਕੇ ਸਾਡੇ ਉਹਨਾਂ ਦੇ ਮੱਥੇ ਟੱਕਰ ਕਰਨਗੇ?
ਬਿਲਕੁਲ, ਬਿਲਕੁਲ।
ਕਿਵੇਂ ਕਿਵੇਂ ਉਹਨਾਂ ਦੇ ਘਰ ਭਰਨਗੇ?
ਇੱਕ ਸਵਾਲ ਹੋਰ ਲੈ ਲਈਏ ਵੀ ਬਹੁਤ ਸਾਰੀਆਂ ਨਾ, ਮਤਲਬ ਸਾਡੇ ਸ਼ਬਦ ਗੁਰੂ ਦਾ ਜੇ ਪ੍ਰਚਾਰ ਕਰਨਾ ਸੀ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣ ਤੋਂ ਬਾਅਦ ਸੰਗਤ ਨੇ ਸੁਣਨਾ ਸੀ ਜਾਂ ਸਿੱਖ ਨੇ ਆਪ ਪੜ੍ਹ ਕੇ ਉਹਦੇ ਤੇ ਵਿਚਾਰ ਕਰਨੀ ਸੀ, ਪਰ ਹੋ ਕੀ ਰਿਹਾ? ਬਹੁਤ ਸਾਰੇ ਡੇਰਿਆਂ 'ਚ ਤੁਸੀਂ ਦੇਖਿਆ ਹੋਊਗਾ ਇਕਹੱਤਰ ਸੌ ਪਾਠ ਦੀ ਲੜੀ ਚੱਲ ਰਹੀ ਹੈ ਜੀ, ਆਹ ਇਕਵੰਜਾ ਪਾਠਾਂ ਦੀ ਲੜੀ ਚੱਲ ਰਹੀ ਹੈ ਜੀ। ਉੱਥੇ ਸੁਣਨ ਵਾਲਾ ਇੱਕ ਵੀ ਬੰਦਾ ਨਹੀਂ ਹੁੰਦਾ। ਹੋ ਸਕਦਾ ਕੋਈ ਧੂਪ ਬੱਤੀ ਕਰਨ ਵਾਲਾ ਭਾਵੇਂ ਬੈਠਾ ਹੋਵੇ, ਕੋਈ ਜਾਂ ਰੌਸ਼ਨੀ ਦਾ ਪ੍ਰਬੰਧ ਕਰਨ ਵਾਲਾ ਬੈਠਾ ਹੋਵੇ, ਪਰ Guru Granth Sahib ਦਾ ਪ੍ਰਕਾਸ਼ ਤਾਂ ਚਾਰੇ ਪਾਸੇ ਕਰ ਲਿਆ ਆਪਾਂ ਵੱਖ-ਵੱਖ ਥੜਿਆਂ ਦੇ ਉੱਪਰ, ਪਰ ਸੁਣਨ ਵਾਲਾ ਇੱਕ ਵੀ ਨਹੀਂ ਹੁੰਦਾ। ਮਾਸਟਰ ਇੱਕ ਹੋਵੇ ਤੇ ਅਧਿਆਪਕ ਇੱਕ ਹੋਵੇ ਤੇ ਸਟੂਡੈਂਟ ਸੁਣਨ ਵਾਲੇ ਹੋਣੇ ਚਾਹੀਦੇ।
ਬਹੁਤ ਜ਼ਿਆਦਾ ਹੈ।
ਕਿਉਂ ਨਹੀਂ ਹੁੰਦਾ ਇਹ?
ਇਹੀ ਇਹੀ ਕੌਮ ਦੀ ਤਰਾਸਦੀ ਹੈ। ਜੇ ਇਹ ਚੀਜ਼ਾਂ ਸਾਡੇ 'ਚ ਥੋੜੀ ਜਿਹੀ ਸਮਝਦਾਰੀ ਨਾਲ ਵਿਚਾਰ ਕੇ ਕਿਤੇ ਨਾ ਕਿਤੇ ਅਸੀਂ ਬੈਠ ਕੇ ਵਿਚਾਰੀਆਂ ਹੁੰਦੀਆਂ ਤੇ ਅੱਜ ਸਾਡੀ ਕੌਮ ਦਾ ਰਾਜ ਬੜਾ ਵੱਡਾ ਹੋਣਾ ਸੀ। ਵੇਖੋ, ਮੈਂ ਗੱਲ ਫਿਰ ਤੋਂ ਸ਼ੁਰੂ ਕਰਨ ਲੱਗਾ ਕਰੀ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਮੇਰਾ ਗੁਰੂ ਸ਼ਬਦ ਹੈ ਤੇ ਸੁਰਤ ਤੋਂ ਚੇਲਾ ਹੈ।
ਜੀ। ਆਹ।
ਗੁਰੂ ਨਾਨਕ ਦੀ ਜੋਤ ਦਸਵੇਂ ਪਾਤਸ਼ਾਹ ਤੱਕ ਆਈ, ਜੋਤ ਇੱਕੋ ਹੀ ਵਰਤੀ ਹੈ ਅਲੱਗ-ਅਲੱਗ ਰੂਪਾਂ ਦੇ ਵਿੱਚ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ Guru Granth Sahib ਨੂੰ ਗੁਰਤਾ ਗੱਦੀ ਦਿੰਦੇ ਆ ਨਾ, ਤੇ ਬੋਲ ਸੁਣਿਓ ਉਹਨਾਂ ਦੇ, ਹਰ ਸਿੱਖ ਪੜ੍ਹਦਾ ਹੈ, ਹਰ ਅਰਦਾਸ ਤੋਂ ਬਾਅਦ ਪੜ੍ਹਿਆ ਜਾਂਦਾ ਹੈ। ਉਸ ਸ਼ਬਦ ਦੇ ਵਿੱਚ, ਉਸ ਬੋਲਾਂ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੇ ਇਹੀ ਕਿਹਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, Guru Granth ji ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕਉ ਮਿਲਬੋ ਚਾਹੇ, ਜੋ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ, ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਖੋਜ ਸ਼ਬਦ ਮੈਂ ਲੈ, ਸ਼ਬਦ ਗੁਰੂ ਸੁਰਤ ਤੋਂ ਚੇਲਾ, ਖੋਜ ਸ਼ਬਦ ਮੈਂ ਲੈ।
ਜੀ। ਬਿਲਕੁਲ।
ਇੱਕੋ ਗੱਲ ਆ ਗਈ ਨਾ।
ਇੱਕ ਗੱਲ ਆ।
ਗੁਰੂ ਅਰਜਨ ਦੇਵ ਨੂੰ ਪੁੱਛੋ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ। ਗੁਰੂ ਅਮਰਦਾਸ ਨੂੰ ਪੁੱਛੋ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਇਸ ਤੇ ਗੱਲ ਹੀ ਬਾਣੀ ਦੀ ਕੀਤੀ ਗਈ ਹੈ। ਇਸ ਕਰਕੇ ਸਰੀਰ ਦੀ ਪੂਜਾ ਨਹੀਂ, ਸਰੀਰ ਦਾ ਸਤਿਕਾਰ ਹੋ ਸਕਦਾ ਹੈ। ਹਾਂ, ਜਿਹੜਾ ਕੋਈ ਬਾਣੀ ਨਾਲ ਜੋੜਦਾ ਹੈ, ਬਾਣੀ ਦੀ ਗੱਲ ਦੱਸਦਾ ਹੈ, ਬਾਣੀ ਦਾ ਗਿਆਨ ਵੰਡਦਾ ਹੈ, ਉਹ ਸਤਿਕਾਰਯੋਗ ਹੈ। ਕੋਈ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ ਕੋਈ ਵਿਸ਼ੇਸ਼ ਕੱਪੜੇ ਪਾ ਕੇ ਬਣ ਸਕ- ਬਣ ਸਕਦਾ ਹੈ, ਕੋਈ ਵੀ ਹੋ ਸਕਦਾ ਹੈ। ਕਿਰਤੀ ਸਿੱਖ, ਕਿਰਤੀ ਆਮ ਬੰਦਾ, ਦੁਕਾਨਦਾਰ ਵੀ ਜੇ ਕਿਤੇ ਸਾਰਾ ਦਿਨ ਬੈਠ ਕੇ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਤੇ ਆਏ ਇੱਕ ਅੱਧੇ ਗਾਹਕ ਨਾਲ ਗੁਰਮਤਿ ਦੀ ਗੱਲ ਕਰਕੇ ਉਹਨੂੰ ਗੁਰਬਾਣੀ ਦੀ ਗੱਲ ਨਾਲ ਜੋੜ ਦਿੰਦਾ ਨਾ, ਉਹ ਵੀ ਸਤਿਕਾਰਯੋਗ ਹੈ।
ਬਿਲਕੁਲ।
ਪਰ ਹੋਇਆ ਉਲਟ, ਇਹ ਗਲਬਲਾ ਪਾ ਕਰਕੇ ਨਾ ਸਾਡੇ ਉੱਤੇ ਪਰਦਾ ਪਾ ਕੇ ਸ਼ਬਦ ਗੁਰੂ ਦੇ ਪ੍ਰਚਾਰ ਤੋਂ ਰੋਕਣ ਦਾ ਤਰੀਕਾ ਬੜਾ ਵਧੀਆ ਲੱਭਿਆ ਵੀ ਸਰੀਰ ਵਿਚਕਾਰ ਕਰ ਦਿਓ।
ਹੂੰ
ਜਦੋਂ ਸਰੀਰ ਵਿਚਕਾਰ ਕੀਤਾ, ਉਸ ਸਮੇਂ ਗੁਰੂ ਸ਼ਬਦ ਦੀ ਮਹਾਨਤਾ ਨੂੰ ਪਾਸੇ ਕਰ ਦਿੱਤਾ ਗਿਆ। ਮੈਂ ਫੇਰ ਇਹੋ ਸਵਾਲ ਕਰਨਾ ਚਾਹੁੰਦਾ, ਅੱਜ ਆਪਣੇ ਇਹ ਗੱਲਬਾਤ ਕਰਨ ਦਾ ਵਿਸ਼ਾ ਇਹੋ ਹੀ ਹੈ। ਮੇਰੇ ਮਨ ਦੀ ਭਾਵਨਾ ਸੀ ਕਿ ਇੱਕ ਵਾਰ ਸੰਗਤ ਨੂੰ ਇਹ ਗੱਲ ਜ਼ਰੂਰ ਪੁੱਛੀ ਜਾਵੇ, ਕਮੈਂਟਾਂ ਜ਼ਰੂਰ ਜਵਾਬ ਦਿਓ ਵੀ ਕਿੰਨਿਆਂ ਕੁ ਦੇ ਥਾਵਾਂ ਦੇ ਉੱਤੇ, ਕਿੰਨਿਆਂ ਕੁ ਪਿੰਡਾਂ ਦੇ ਵਿੱਚ ਪ੍ਰਕਾਸ਼ ਪੁਰਬ ਮਨਾਇਆ ਗਿਆ।
ਜੀ।
ਠੀਕ ਹੈ, ਮੈਂ ਇਹ ਗੱਲ ਨਾਲ ਕਹਿ ਦਵਾਂ ਵੀ ਥੋੜਾ ਜਿਹਾ ਕਈ ਕਹਿਣਗੇ ਜੀ ਚਾਰ ਤਰੀਕ ਨੂੰ ਹੈ, ਸ਼੍ਰੋਮਣੀ ਕਮੇਟੀ ਦਾ ਕੈਲੰਡਰ ਉਹਦੇ ਚਾਰ ਤਰੀਕ ਨੂੰ, ਚਾਰ ਨੂੰ ਹੀ ਮਨਾ ਲਿਓ। ਅਸੀਂ ਇਸ ਵਿਵਾਦ 'ਚ ਪੈਂਦੇ ਨਹੀਂ ਵੀ ਇੱਕ ਇੱਕ ਚਾਰ ਮਨਾਉਣੀ ਹੈ, ਉਹ ਵਾ- ਅਲੱਗ ਵਿਸ਼ਾ ਹੈ।
ਹਾਂ, ਹਾਂ।
ਠੀਕ ਹੈ, ਤਰੀਕ ਚਾਰ ਵੀ ਆ ਜਾਊਗੀ, ਪਰ ਚੇਤਾ ਤੇ ਹੈ ਨਾ ਵੀ ਕਿੰਨੇ ਸਦੀਆਂ ਲੰਘ ਚੱਲੀਆਂ ਨੇ, ਕਿੰਨਾ ਚਿਰ ਹੋ ਗਿਆ Guru Granth Sahib ਪਾਤਸ਼ਾਹ ਮਹਾਰਾਜ ਦਾ ਇੱਕ ਸਤੰਬਰ ਤੋਂ ਪ੍ਰਕਾਸ਼ ਹੋਏ ਤੋਂ, ਪਰ ਕਿੱਡੇ ਕੁ ਵੱਡੇ ਪੱਧਰ ਤੇ ਮਨਾਇਆ ਜਾਂਦਾ। ਅਗਲੀ ਗੱਲ, ਸਾਡਾ ਸਭ ਤੋਂ ਵੱਡਾ ਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਜਿੱਥੇ ਪਹਿਲੀ ਵਾਰ ਗੁਰੂ ਅਰਜਨ ਦੇਵ ਜੀ ਨੇ ਪ੍ਰਕਾਸ਼ ਕੀਤਾ, ਉੱਥੋਂ ਇਹ ਗੱਲ ਉੱਠਣੀ ਚਾਹੀਦੀ ਹੈ।
ਹੂੰ। ਬਿਲਕੁਲ। ਆਹ ਹਾਂ।
ਉੱਥੋਂ ਹੁਕਮ ਹੋਣਾ ਚਾਹੀਦਾ ਅਕਾਲ ਤਖਤ ਤੋਂ ਵੀ ਕੋਈ ਐਸਾ ਗੁਰਦੁਆਰਾ ਨਾ ਹੋਵੇ ਜਿੱਥੇ Guru Granth ਦਾ ਪ੍ਰਕਾਸ਼ ਨਾ ਮਨਾਇਆ ਜਾਵੇ। ਹਰ ਇੱਕ ਗੁਰਦੁਆਰਾ ਉਸ ਦਿਨ ਸਾਰਾ ਨਗਰ ਇਕੱਠਾ ਹੋਵੇ ਤੇ ਉਸ ਦਿਨ ਬੈਠ ਕੇ ਇਹ ਗੱਲ ਗੁਰੂ ਦੀ ਬਾਤ ਪਾਈ ਜਾਵੇ, ਦੱਸਿਆ ਜਾਵੇ ਬੱਚਿਆਂ ਨੂੰ ਤੁਹਾਡਾ ਗੁਰੂ ਆਏ।
ਹੂੰ।
ਕਮਾਲ ਹੋ ਗਈ ਯਾਰ, ਜਿਸ ਗੁਰੂ ਨੂੰ ਖੁਸ਼ੀ ਗਮੀ ਦੇ ਵਿੱਚ ਅਸੀਂ ਲੈ ਕੇ ਜਾਂਦੇ ਹਾਂ, ਜਿਸ ਗੁਰੂ ਕੋਲ ਅਰਦਾਸਾਂ ਕਰ ਕਰਕੇ ਧੀਆਂ ਪੁੱਤ ਮੰਗਦੇ ਹਾਂ, ਜਿਸ ਗੁਰੂ ਤੋਂ ਬਿਨਾਂ ਸਾਡਾ ਪਲ ਵੀ ਗੁਜ਼ਾਰਾ ਨਹੀਂ, ਮੈਂ ਸਾਡੀ ਕੌਮ ਇੰਨੀ ਵਿਸਰੀ ਕਿ ਸੁੱਤਿਆਂ ਪਿਆ ਲੰਘਾ ਦੇ ਲੱਗੀ ਹੈ, ਕੋਈ ਚੇਤਾ ਹੀ ਨਹੀਂ।
ਆਹ। ਹੂੰ ਬਿਲਕੁਲ।
ਪੁੱਛੋ ਪਿੰਡਾਂ ਜਾ ਕੇ ਪ੍ਰਕਾਸ਼ ਪੁਰਬ ਹੈ, ਪਹਿਲਾਂ ਨੂੰ ਪਤਾ ਨਹੀਂ ਪ੍ਰਕਾਸ਼ ਪੁਰਬ ਜੀ, ਪਹਿਲਾ ਪ੍ਰਕਾਸ਼ ਪੁਰਬ ਅੱਜ ਪਹਿਲਾ, ਮਤਲਬ ਕਈਆਂ ਨੂੰ ਸਮਝ ਨਹੀਂ ਛੇਤੀ ਲੱਗਦੀ ਗੱਲ ਕੀ ਹੈ।
ਹੂੰ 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 ਜੀ ਜੀ ਜੀ
ਪਹਿਲੇ ਪ੍ਰਕਾਸ਼ ਦਿਹਾੜੇ ਦਾ ਮਤਲਬ ਹੈ ਵੀ ਇਸ ਦਿਨ ਗੁਰੂ ਅਰਜਨ ਜੀ ਨੇ ਸਮੁੱਚਾ ਗ੍ਰੰਥ ਤਿਆਰ ਕਰਕੇ ਤੇ ਹਰਿਮੰਦਰ ਦਰਬਾਰ ਸਾਹਿਬ ਗੁਰੂ ਗ੍ਰੰਥ ਦਾ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਿੰਘ ਨੇ ਹੁਕਮਨਾਮਾ ਲਿਆ ਸੀ, ਸੰਤਾਂ ਕੇ ਕਾਰਜ ਆਪ ਖਲੋਵੈ ਕੰਮ ਕਰਾਵਣ ਆਇਆ ਰਾਮ।
ਹੂੰ ਹੂੰ ਬਿਲਕੁਲ।
ਜਿਸ ਗੁਰੂ ਦੀ ਬਾਣੀ ਪੜ੍ਹੀ ਜਾ ਰਹੀ ਹੈ, ਗੁਰੂ ਅਰਜਨ ਦੇਵ ਸੰਗ 'ਚ ਬੈਠਾ ਹੋਇਆ ਹੈ ਤੇ Guru Granth Sahib ਤਖਤ ਤੇ ਬਿਰਾਜਮਾਨ ਨੇ।
ਹੂੰ
ਤੇ ਅੱਜ ਉਲਟ ਹੋ ਰਿਹਾ ਹੈ, ਅੱਜ Guru Granth Sahib ਦੇ ਬਰਾਬਰ ਗੱਦੀਆਂ ਲੱਗ ਰਹੀਆਂ ਨੇ, Guru Granth Sahib ਦੇ ਉੱਪਰ ਵੀ ਬੈਠਾ ਜਾ ਰਿਹਾ ਬੈਠਾ ਜਾ ਰਿਹਾ ਹੈ।
ਜੀ ਹੂੰ ਹੂੰ
ਸੰਗਤ ਜੀ, ਤੁਹਾਡੇ ਸਾਹਮਣੇ ਚੁਣੌਤੀ ਪੈਦਾ ਹੋਈ ਕਿ ਨਹੀਂ? ਅਗਲੇ ਨੇ ਅਰਦਾਸ ਬਦਲ ਦਿੱਤੀ ਹੈ।
ਹੂੰ ਹੂੰ
Guru Granth Sahib ਦੇ ਬਰਾਬਰ ਬਹਿ ਕੇ ਚੰਦੋਆ ਸਿਰ ਤੇ ਲੱਗਾ ਹੋਇਆ ਹੈ, ਚੌਰ ਹੋ ਰਿਹਾ ਹੈ, Guru Granth Sahib ਦੇ ਹੋ ਰਿਹਾ, ਉਧਰ ਵੀ ਹੋ ਰਿਹਾ ਹੈ।
ਆ ਬਿਲਕੁਲ। ਹੂੰ
ਅਗਲਾ ਕਹਿੰਦਾ ਸਾਡਾ ਬਾਰ੍ਹਵਾਂ ਤੇਰ੍ਹਵਾਂ ਗੁਰੂ, ਅਗਲੇ ਨੇ ਅਰਦਾਸ 'ਚ ਜੋੜ ਦਿੱਤਾ।
ਹੂੰ
ਕਿਉਂ ਜੋੜਿਆ? ਕਿਉਂਕਿ ਅਸੀਂ Guru Granth Sahib ਦੀ ਮਹਾਨਤਾ ਨਹੀਂ ਪਹੁੰਚਾ ਸਕੇ, ਬੱਚੇ ਬੱਚੇ ਤੱਕ ਨਹੀਂ ਦੱਸ ਸਕੇ।
ਬਿਲਕੁਲ। ਹੂੰ
ਦੱਸੀ ਹੁੰਦੀ ਲੋਕਾਂ ਨੂੰ ਪਤਾ ਲੱਗਦਾ ਨਹੀਂ ਸਰੀਰ ਗੁਰੂ ਨਹੀਂ ਹੋ ਸਕਦਾ, ਸਰੀਰ ਸਤਿਕਾਰਯੋਗ ਹੋ ਸਕਦਾ, ਗੱਲ ਸਮਝਾਉਣ ਵਾਲਾ।
ਹੂੰ
Guru Granth Sahib ਜੁਗੋ ਜੁਗ ਅਟੱਲ ਹੈ। ਪਰ ਉਲਟ ਹੋ ਗਿਆ ਨਾ ਸਾਡਾ, ਸਾਡੀ ਕਹਾਣੀ ਬਦਲ ਦਿੱਤੀ ਗਈ।
ਹੂੰ ਹੂੰ ਹੂੰ
ਤੇ ਸੰਗਤ ਨੂੰ ਮੈਂ ਇਹੀ ਅਪੀਲ ਕਰਦਾ, ਵੱਧ ਤੋਂ ਵੱਧ ਜਾਗੋ, ਆਪਣੇ ਪਿੰਡਾਂ ਦੇ ਵਿੱਚ ਹਰੇਕ ਗੁਰਦੁਆਰੇ ਦੇ ਵਿੱਚ ਗੁਰੂ ਗ੍ਰੰਥ ਪ੍ਰਕਾਸ਼ ਪੁਰਬ ਮਨਾਓ।
ਹੂੰ
ਕਿਉਂ ਮਨਾਓ? ਕਿਉਂਕਿ ਤੁਹਾਨੂੰ ਪਤਾ ਲੱਗ ਸਕੇ ਸਾਡਾ ਗੁਰੂ ਕਿਹੜਾ ਹੈ। ਤੇ ਮੈਂ ਇੱਕ ਅਖੀਰਲੀ ਗੱਲ ਕਹਿਣ ਲੱਗਾ ਵੀ Guru Granth Sahib ਦੀ ਜਿਹੜੀ ਬਾਣੀ ਹੈ ਨਾ, ਜਿਨ੍ਹਾਂ ਨੇ ਲਿਖੀ ਉਹਨਾਂ ਨੇ ਕਿਹਾ ਸਾਡੀ ਬਾਣੀ ਨਹੀਂ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਵੇ ਲਾਲੋ।
ਹੂੰ ਜੀ ਹੂੰ ਖਸਮ ਕੀ ਬਾਣੀ, ਬਿਲਕੁਲ। ਹੂੰ ਹੂੰ
ਇੱਥੇ ਆਪਣੇ ਆਪ ਦੀ ਗੱਲ ਕੀਤੀ ਨਹੀਂ ਗਈ, ਇਹਨੇ ਕਿਹਾ ਉਹਨਾਂ ਕਿਹਾ ਸਾਡੀ ਬਾਣੀ ਨਹੀਂ, ਬਾਣੀ ਰੱਬ ਦੀ ਹੈ।
ਹੂੰ ਜੀ
ਹੁਣ ਹੋਇਆ ਕੀ, ਕਹਿੰਦੇ ਇੱਕ ਨਾ ਮੈਂ ਛੋਟੀ ਜਿਹੀ ਉਦਾਹਰਨ ਦੇਣ ਲੱਗਾ, ਕੋਈ ਬੰਦੇ ਨੇ ਚਿੱਠੀ ਲਿਖੀ ਬਾਹਰੋਂ, ਠੀਕ ਹੈ, ਕੋਈ ਦੂਰ ਗਿਆ ਸੀ ਆਪਣੇ ਘਰ ਪਰਿਵਾਰ ਤੋਂ, ਉਹਨੇ ਚਿੱਠੀ ਦੇ ਉੱਤੇ ਲਿਖਿਆ ਮੇਰੀ ਪਿਆਰੀ ਪਤਨੀ, ਤੇ ਅੱਗੇ ਆਪਣੀ ਸਾਰੀ ਉਹਨੇ ਗੱਲਬਾਤ ਲਿਖੀ।
ਜੀ ਜੀ ਹੂੰ ਹੂੰ ਹੂੰ
ਉਹ ਚਿੱਠੀ ਡਾਕ ਨੇ ਘਰੇ ਆ ਗਈ।
ਹੂੰ ਹੂੰ ਹੂੰ
ਹੁਣ ਪਤਨੀ ਅਨਪੜ੍ਹ ਹੈ, ਉਹਨੇ ਕਿਹਾ ਵੀ ਮੈਨੂੰ ਤਾਂ ਪੜ੍ਹਨੀ ਨਹੀਂ ਆਉਂਦੀ।
ਹੂੰ
ਉਹਨੇ ਕਿਸੇ ਆਂਢ ਗੁਆਂਢ ਪਤਾ ਕੀਤਾ ਤੇ ਜਿਹੜਾ ਬੰਦਾ ਪੜ੍ਹਿਆ ਲਿਖਿਆ ਉਹਦੇ ਕੋਲ ਜਾ ਕੇ ਕਹਿੰਦੀ ਵੀਰੇ ਆਹ ਚਿੱਠੀ ਪੜ੍ਹ ਕੇ ਸੁਣਾਈ ਮੈਨੂੰ, ਮੇਰੇ ਪਤੀ ਦੀ ਚਿੱਠੀ ਆਈ ਹੈ।
ਹੂੰ ਆਹ
ਹੁਣ ਜਿਹੜਾ ਚਿੱਠੀ ਖੋਲ੍ਹ ਰਿਹਾ ਨਾ, ਉਹ ਚਿੱਠੀ ਖੋਲ੍ਹ ਕੇ ਪੜ੍ਹ ਰਿਹਾ ਮੇਰੀ ਪਿਆਰੀ ਪਤਨੀ, ਮੇਰੀ ਪਿਆਰੀ ਪਤਨੀ।
ਆਹ ਆਹ ਆਹ
ਉਹਦਾ ਮਤਲਬ ਉਹ ਜੇ ਮਨ ਦੇ ਵਿੱਚ ਕਹਿ ਰਿਹਾ ਵੀ ਮੇਰੀ ਇਹ ਉਹਦੀ ਪਤਨੀ ਥੋੜ੍ਹਾ ਹੈ, ਜਿਹਨੇ ਚਿੱਠੀ ਲਿਖੀ ਪਤਨੀ ਉਹਦੀ ਹੈ, ਸਿਰਫ ਉਹ ਪੜ੍ਹ ਕੇ ਸੁਣਾ ਰਿਹਾ ਹੈ।
ਹਾਂ ਹਾਂ ਬਿਲਕੁਲ।
ਇੱਥੇ ਉਲਟ ਹੋ ਗਿਆ, ਗੁਰਬਾਣੀ Guru Granth Sahib ਦੀ ਜੁਗੋ ਜੁਗ ਅਟੱਲ ਪਰਮਾਤਮਾ ਦੀ ਹੈ, ਪਰ ਜਿਹੜੇ ਪੜ੍ਹਾਉਣ ਵਾਲੇ ਨਾ ਉਹਨਾਂ ਨੇ ਸਮਝ ਲਿਆ ਸਾਡੀ ਹੈ, ਉਹਨਾਂ ਨੇ ਆਪਣਾ ਕਬਜ਼ਾ ਕਰ ਲਿਆ।
ਹਾਂ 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 ਸਾਡੀ ਹੂੰ
ਦੋ ਦੋ ਕਿਲੋਮੀਟਰ ਤੱਕ ਸੰਗਤ ਨੂੰ ਰੋਕ ਦਿੱਤਾ ਜਾਂਦਾ ਹੈ, Guru Granth Sahib ਦੇ ਲਾਗੇ ਨਹੀਂ ਜਾਣ ਦਿੱਤਾ ਜਾਂਦਾ।
ਹੂੰ ਹੂੰ ਹੂੰ
ਮੈਂ ਗੱਲ ਕਹਿਣੀ ਚਾਹੁੰਦਾ, ਇੱਕ ਆਮ ਬੰਦਾ, ਠੀਕ ਹੈ, ਉਹ ਕਿਸੇ ਬਾਬੇ ਕੋਲ ਜਾਂਦਾ ਤੇ ਬਾਬੇ ਨੂੰ ਜਾ ਕੇ ਮਿਲਣਾ ਚਾਹੁੰਦਾ ਹੈ ਤੇ ਮਾਫ ਕਰਨਾ ਛੇਤੀ ਕੀਤਾ ਨਹੀਂ ਮਿਲਣ ਦਿੱਤਾ ਜਾਊਗਾ।
ਜੀ ਹੂੰ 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 ਜੀ ਬਿਲਕੁਲ।
ਆਮ ਬੰਦੇ ਨੂੰ ਕੱਪੜੇ ਸਿੱਧੇ ਜਿਹੇ ਪਾਏ ਹੋਣ, ਸਾਦਾ ਜਿਹੇ ਕੱਪੜੇ ਪਾਏ ਹੋਣ, ਨਹੀਂ ਮਿਲਣ ਦਿੱਤਾ ਜਾਵੇਗਾ।
ਬਿਲਕੁਲ। ਹੂੰ
ਪਰ ਜਿਸ ਬੰਦੇ ਕੋਲ, ਜਿਸ ਬ੍ਰਹਮ ਗਿਆਨੀ ਸੰਤ ਕੋਲ ਜਾਣ ਵਾਸਤੇ ਭੀੜਾਂ ਲੱਗ ਜਾਂਦੀਆਂ ਨੇ, ਪੁੱਛ ਪੁੱਛ ਕੇ ਲੰਘਾਇਆ ਜਾਂਦਾ ਹੈ, ਮੋੜਿਆ ਜਾਂਦਾ ਹੈ, ਨਹੀਂ ਮਿਲਦਾ ਜਾਂਦਾ ਕਈਆਂ ਨੂੰ, ਉਹ ਭਲਿਓ ਉਹਦੇ ਨਾਲ ਥੋੜ੍ਹਾ ਜਿਹਾ ਧਿਆਨ ਤੋੜ ਕੇ Guru Granth Sahib ਦੇ ਲੜ ਲੱਗ ਜਾਓ, ਤੁਹਾਨੂੰ ਫਰਮਾਇਸ਼ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਹੂੰ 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 ਜੀ। ਇੱਕ ਆਖਰੀ ਸਵਾਲ ਵੀ ਅਸੀਂ ਸਿਰਫ Guru Granth Sahib ਨੂੰ ਮੱਥਾ ਟੋਕ ਟੇਕਣ ਜੋਗੇ ਰਹਿ ਗਏ, ਪਰ ਉਹਨੂੰ ਵਿਚਾਰਿਆ
ਪੂਜਿਆ ਨਹੀਂ, ਪੜ੍ਹਿਆ ਨਹੀਂ। ਇਹ ਪੂਜਣ ਵਾਲੀ ਚੀਜ਼ ਨਹੀਂ ਸੀ, ਇਹ ਵਿਚਾਰਨ ਵਾਲੀ ਸੀ। ਪੂਜਣ ਤੋਂ ਭਾਵ ਵੀ ਸਤਿਕਾਰ ਠੀਕ ਹੈ, Guru Granth Sahib ਪੂਰਾ ਹੋਣਾ ਚਾਹੀਦਾ ਹੈ, ਬੜਾ ਸੋਹਣਾ ਹੋਣਾ ਚਾਹੀਦਾ, ਰੱਜ ਕੇ ਜਿੰਨਾ ਕਰੋ ਨਾ ਥੋੜਾ ਹੈ, ਪਰ ਉਹਦੇ ਚ ਰੁਮਾਲਾ ਲਾ ਕੇ ਵੇਖੋ ਗੁਰੂ ਆਂਦਾ ਕੀ ਹੈ।
ਆਂਦਾ ਕੀ?
ਧੰਨ ਗੁਰੂ ਅਰਜਨ ਦੇਵ ਜੀ ਦੇ ਬਚਨ ਆ ਗਏ, ਮੈਨੂੰ ਚੇਤੇ ਆ ਗਏ। ਧੰਨ ਗੁਰੂ ਅਰਜਨ ਦੇਵ ਕਹਿੰਦੇ ਮੈਂ ਬਹੁਤ ਭਾਗਾਂ ਵਾਲਾ ਤੇ ਬਹੁਤ ਧੰਨ ਵਾਲਾ ਹੋ ਗਿਆ। ਪਾਤਸ਼ਾਹ ਕਿਵੇਂ? ਕਹਿੰਦੇ ਹਮ ਧਨਵੰਤ ਭਾਗਟ ਹਰ ਭਾਗਟ ਸਚ ਨਾਏ, ਹਰ ਗੁਣ ਗਾਵੇਂ ਸਹਿਜ ਸੁਭਾਏ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਦਾਨਾ। ਓਏ ਪਿਆਰਿਓ, ਆਪਣੇ ਪਿਓ ਦਾਦੇ ਖਜ਼ਾਨੇ ਨੂੰ ਖੋਲ ਕੇ ਵੇਖੋ, ਇਹਦੇ ਚ ਤੁਹਾਨੂੰ ਹੀਰੇ ਮੋਤੀ ਮਿਲਣਗੇ, ਕੀਮਤੀ ਜਵਾਹਰਤ ਮਿਲਣਗੇ, ਅਮੀਰ ਹੋ ਜਾਓਗੇ। ਪਰ ਅਸੀਂ ਗਰੀਬ ਕਿਉਂ ਰਹਿ ਗਏ? ਅਸੀਂ ਪਾਟੇ ਕਿਉਂ? ਖਾਲਸਾ ਰਾਜ ਦੀ ਹੋਂਦ ਉਦਣ ਪ੍ਰਗਟ ਹੋ ਜਾਏਗੀ ਜਿੱਦਣ ਹਰੇਕ ਗੁਰਦੁਆਰੇ ਦੇ ਵਿੱਚ Guru Granth Sahib ਪ੍ਰਕਾਸ਼ ਪੁਰਬ ਮਨਾਇਆ ਗਿਆ।
ਅਖੀਰ ਵਿੱਚ ਅਖੀਰ ਵਿੱਚ ਸਵਾਲ, ਅਸੀਂ ਸੁਣਦੇ ਜ਼ਰੂਰ ਆ, ਮੰਨਦੇ ਕਿਉਂ ਨਹੀਂ?
ਮੰਨਦੇ ਤਾਂ ਨਹੀਂ ਹੈ ਵੀ ਸਾਨੂੰ ਮਨਾਉਣ ਵਾਲਿਆਂ ਨੇ ਵੀ ਤਰੀਕੇ ਨਾਲ ਗੱਲ ਸਮਝਾਈ ਵੀ ਆਪਣੀ ਗੱਲ ਅੱਗੇ ਰੱਖ ਕੇ ਗੁਰੂ ਦੀ ਗੱਲ ਪਿੱਛੇ ਕਰ ਦਿੱਤੀ। ਦੂਜੀ ਗੱਲ, Guru Granth Sahib ਦੀ ਬਾਣੀ ਮੰਨਣ ਵਾਲੇ ਨੂੰ ਵਹਿਮ ਭਰਮ ਕਰਮ ਛੱਡਣੇ ਪੈਣਗੇ, ਆ ਗੁਰੂ ਦੇ ਆਖੇ ਆਸੇ ਲੱਗ ਆਸ਼ੇ ਆਸ਼ੇ ਅਨੁਸਾਰ ਤੁਰਨਾ ਪਊਗਾ। ਪਰ ਉਲਟ ਵਾ, ਹੁਣ ਬਾਬਿਆਂ ਕੋਲ ਜਾਓ, ਕਈ ਬਾਬੇ ਖੁੱਲ੍ਹ ਦੇ ਦਿੰਦੇ ਆ, ਕੋਈ ਗੱਲ ਨਹੀਂ ਸਾਡੇ ਕੋਲ ਆਈ ਜਾਓ, ਚੜਾਵਾ ਚੜਾਈ ਜਾਓ, ਮਨ ਮਰਜ਼ੀਆਂ ਕਰੀ ਜਾਓ। ਗੁਰੂ ਕਹਿੰਦਾ ਨਾ ਹੱਕ ਪਰਾਇਆ ਨਾਨਕਾ ਉਹ ਸੁਵਰਗ ਆਏ। ਮੈਂ ਅਖੀਰ ਤੇ ਇੱਕ ਉਦਾਹਰਨ ਸਾਂਝੀ ਜ਼ਰੂਰ ਕਰਨੀ ਚਾਹੁੰਦਾ ਵੀ ਅਸੀਂ ਪਛੜੇ ਕਿਉਂ, ਅਸੀਂ ਪਿੱਛੇ ਕਿਉਂ ਰਹਿ ਗਏ, ਅਸੀਂ ਐਡਾ ਖਜ਼ਾਨਾ ਲੈਣ ਵਾਲੇ, ਜਿਸ Guru Granth Sahib ਨੂੰ ਸਮੁੱਚੀ ਮਾਨਵਤਾ ਸਿਰ ਝੁਕਾਉਂਦੀ ਹੋਵੇ, ਉਹਦੇ ਪੈਰੋਕਾਰ, ਉਹਦੇ ਸਿੱਖ ਅੱਜ ਦਰ ਦਰ ਤੇ ਭਟਕਦੇ ਫਿਰਦੇ ਆ। ਅੱਜ ਕਿਉਂ? ਕਾਰਨ ਕੀ ਬਣਿਆ? ਛੋਟੀ ਜਿਹੀ ਉਦਾਹਰਨ ਆਪਾਂ ਕੁਝ ਸਮੇਂ 'ਚ ਖਤਮ ਕਰ ਦਿੰਦੇ ਹਾਂ ਵੀ ਇੱਕ ਨਾ ਕੋਈ ਸਾਇੰਟਿਸਟ ਖੋਜ ਕਰਨ ਵਾਸਤੇ ਆਇਆ, ਉਹਦੀ ਡਿਊਟੀ ਲੱਗੀ ਵੀ ਤੂੰ ਫਲਾਣੇ ਪਿੰਡ ਜਾ ਕੇ ਖੋਜ ਕਰਨੀ ਹੈ ਤੇ ਉਹ ਖੋਜ ਕਰਕੇ ਲੈ ਕੇ ਆਉਣੀ। ਉਹ ਆਪਣੀ ਖੋਜ ਦੌਰਾਨ ਜਦੋਂ ਉਸ ਇਲਾਕੇ ਵਿੱਚ ਪਹੁੰਚਿਆ ਤੇ ਪਿੰਡ 'ਚ ਪਹੁੰਚਿਆ ਨਾ, ਉਹਨੇ ਪਿੰਡ 'ਚ ਨਿਗਾਹ ਮਾਰੀ, ਲੋਕ ਗਰੀਬ ਅੱਤ ਦੇ। ਉਹ ਹੈਰਾਨ ਹੋ ਗਿਆ ਵੀ ਇੰਨੇ ਗਰੀਬਾਂ ਲੋਕਾਂ ਤੇ ਮੈਂ ਸਰਚ ਕੀ ਕਰਾਂ। ਉਹਦੇ ਮਨ ਨੇ ਚੱਕਰ ਖਾਧਾ, ਕਹਿੰਦਾ ਨਹੀਂ, ਇਹਨਾਂ ਨੂੰ ਨਾ ਮੈਂ ਪਹਿਲਾਂ ਗਰੀਬਾਂ ਨੂੰ ਅਮੀਰ ਕਰਨਾ, ਪਹਿਲਾਂ ਦੀ ਗਰੀਬੀ ਕੱਟਾਂ, ਫਿਰ ਇਹਨਾਂ ਨਾਲ ਗੱਲਬਾਤ ਕਰਾਂਗਾ। ਉਹ ਸੋਚਦਾ ਰਿਹਾ ਕੁਝ ਸਮੇਂ ਬਾਅਦ, ਸੋਚਣ ਤੋਂ ਬਾਅਦ ਉਹਨੇ ਆਲੇ ਦੁਆਲੇ ਭਾਲ ਕੀਤੀ, ਕਰਦਿਆਂ ਕਰਦਿਆਂ ਆਪਣੀ ਕਿਉਂ ਖੋਜੀ ਬੰਦਾ ਸੀ, ਖੋਜ ਕਰਦਾ ਕਰਦਾ ਉਹਨੂੰ ਇੱਕ ਹੀਰਿਆਂ ਦੀ ਖਾਣ ਮਿਲ ਗਈ, ਬਹੁਤ ਹੀਰੇ ਮਿਲ ਗਏ। ਉਹ ਬੜਾ ਖੁਸ਼ ਹੋਇਆ, ਉਹਨੇ ਹੀਰੇ ਮੁੱਠੀ 'ਚ ਫੜੇ ਤੁਰ ਲੱਗਾ। ਸਵਾਲ ਮਨ 'ਚ ਆ ਗਿਆ ਵੀ ਕਿੰਨੇ ਕੁ ਵੰਡੂੰਗਾ, ਜੇਬੇ ਭਰ ਲਏ। ਫੇਰ ਮਨ 'ਚ ਆਇਆ ਵੀ ਕਿੰਨੇ ਕੁ ਵੰਡਾਂਗਾ। ਫੇਰ ਉਹਨੇ ਇੱਕ ਪੰਡ ਬੰਨ੍ਹ ਲਈ, ਪੰਡ ਬੰਨ੍ਹ ਕੇ ਤੁਰ ਲੱਗਾ ਤੇ ਫੇਰ ਮਨ 'ਚ ਆਇਆ ਮੁੱਕ ਜਾਣੇ ਆ। ਕਹਿੰਦਾ ਇਸ ਤਰ੍ਹਾਂ ਨਾ ਕਰਾਂ। ਖੋਜੀ ਬੰਦੇ ਨੇ ਕੀਤਾ, ਉਹਨੇ ਇੱਕ ਕਾਗਜ਼ ਲਿਆ, ਉਹਨੇ ਨਕਸ਼ਾ ਖਿੱਚਤਾ ਉਸ ਪਿੰਡ ਤੋਂ ਲੈ ਕੇ ਹੀਰਿਆਂ ਦੀ ਖਾਨ ਤੱਕ, ਸੁੰਦਰ ਨਕਸ਼ਾ ਬਣਾ ਕੇ ਵਧੀਆ ਪਿੰਡ 'ਚ ਵਾਪਸ ਆ ਗਿਆ। ਲੋਕਾਂ ਨੂੰ ਇਕੱਠਿਆਂ ਕੀਤਾ, ਆਓ ਲੋਕੋ, ਦੋ ਚਾਰ ਦਸ ਦਿਨ ਲਾ ਕੇ ਉਹਨੇ ਐ ਸਮਝਾਇਆ, ਆਹ ਨਕਸ਼ਾ ਜੀ, ਇਸ ਨਕਸ਼ੇ ਤੇ ਤੁਰਿਓ ਤੇ ਤੁਸੀਂ ਹੀਰਿਆਂ ਤੱਕ ਪਹੁੰਚੋਗੇ, ਹੀਰੇ ਲਿਆਇਓ, ਤੁਹਾਡੀ ਗਰੀਬੀ ਕੱਟੀ ਜਾਊਗੀ, ਅਮੀਰ ਹੋ ਜਾਓਗੇ। ਉਹਨੇ ਜਦੋਂ ਸਮਾਂ ਖਤਮ ਹੋ ਗਿਆ ਜਾਣ ਦਾ, ਉਹਨੇ ਨਕਸ਼ਾ ਦੇ ਕੇ ਲੋਕਾਂ ਨੂੰ ਵੰਡ ਕੇ ਤੇ ਆਪ ਚੱਲਦਾ ਬਣਿਆ। ਕੁਝ ਸਾਲਾਂ ਬਾਅਦ ਫੇਰ ਸਮਾਂ ਮਿਲਿਆ ਉੱਥੇ ਹੀ ਆਉਣ ਦਾ, ਬੜਾ ਖੁਸ਼ ਹੋਣ। ਕਿਉਂ ਖੁਸ਼ੀ ਬੜਾ ਵੀ ਉਹ ਅਮੀਰ ਹੋ ਗਏ ਹੋਣੇ, ਬੜੇ ਚੜ੍ਹਦੀ ਕਲਾ ਲੋਕ ਹੋ ਗਏ ਨੇ। ਉਹ ਬੜੀ ਖੁਸ਼ੀ ਨਾਲ ਆਇਆ ਤੇ ਜਦੋਂ ਆਣ ਕੇ ਉਹਨੇ ਪਿੰਡ 'ਚ ਵਿਚਰਿਆ ਤੇ ਪਹਿਲਾਂ ਨਾਲੋਂ ਲੋਕ ਗਰੀਬ ਹੋ ਗਏ।
ਹੁਣ ਹੁਣ ਹੈਰਾਨਗੀ ਹੋ ਗਈ ਨਾ ਸਾਰਿਆਂ ਨੂੰ ਸੁਣ ਕੇ ਵੀ ਉਹ ਬੰਦੇ ਨੇ ਤਾਂ ਅਮੀਰ ਕਰਨ ਵਾਸਤੇ ਕਿਹਾ ਸੀ, ਅਮੀਰ ਗਰੀਬ ਕਿਉਂ ਹੋ ਗਏ?
ਹੂੰ ਹੂੰ
ਉਹਨੇ ਮੱਥੇ ਤੇ ਹੱਥ ਮਾਰਿਆ, ਸਾਰਿਆਂ ਨੇ ਵੇਖਿਆ ਵੀ ਗਰੀਬ ਲੋਕ ਇਹਨੇ ਇਕੱਠੇ ਕੀਤੇ, ਦਾਨੇ ਲੋਕ ਬਿਠਾਇਆ।
ਹੂੰ ਆਹ ਆਹ
ਉਹ ਕਹਿੰਦਾ, ਭਾਈ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਤੁਹਾਡੇ ਕੋਲ ਆਇਆ, ਤੁਹਾਨੂੰ ਮੈਂ ਇੱਕ ਹੀਰਿਆਂ ਦੀ ਖਾਣ ਦਾ ਨਕਸ਼ਾ ਦੇ ਗਿਆ ਸੀ, ਤੁਹਾਨੂੰ ਕਿਹਾ ਸੀ ਨਕਸ਼ੇ ਦੇ ਨਾਲ ਤੁਸੀਂ ਹੀਰੇ ਪਾਉਣੇ, ਉਹ ਨਕਸ਼ਾ ਕਿੱਥੇ ਹੈ?
ਆਹ ਆਹ ਹੂੰ
ਉਹ ਬੜੇ ਪਿਆਰ ਨਾਲ ਕਹਿੰਦੇ, ਜੀ ਅਸੀਂ ਸਾਂਭਿਆ ਹੋਇਆ।
ਆਹ
ਉਹ ਘਰੇ ਖੜਦੇ ਆ, ਕੋਈ ਅਲਮਾਰੀ ਖੋਲਦਾ ਹੈ, ਕੋਈ ਕੁਝ ਖੋਲਦਾ ਹੈ। ਕਹਿੰਦਾ, ਵੇਖੋ ਜੀ, ਸਵੇਰੇ ਸ਼ਾਮ ਉੱਠ ਕੇ ਮੱਥਾ ਟੇਕ ਲੈਂਦੇ ਆ, ਅਗਰਬੱਤੀ ਕਰ ਲੈਂਦੇ ਆ, ਸਾਂਭ ਲੈਂਦੇ ਆ, ਰੱਖ ਦਿੰਦੇ ਆ।
ਹਾਏ ਵਾਹ
ਉਹ ਮੱਥੇ ਤੇ ਹੱਥ ਮਾਰ ਕੇ ਕਹਿੰਦਾ, ਭਲਿਓ, ਇਹਨੂੰ ਅਗਰਬੱਤੀ ਕਰਨ ਨਾਲੋਂ ਇਹਦੇ ਤੇ ਤੁਰ ਕੇ ਇਹ ਤੇ ਅਮਲ ਕਰਕੇ ਹੀਰਿਆਂ ਤੱਕ ਪਹੁੰਚਦੇ ਤੁਸੀਂ ਅਮੀਰ ਹੋ ਜਾਣਾ ਸੀ।
ਹਾਂ
ਸਿੱਖਾਂ ਨਾਲ ਇਸ ਤਰ੍ਹਾਂ ਨਹੀਂ ਹੋਇਆ ਕਿਤੇ।
ਇੱਦਾਂ ਹੀ ਆ, ਬਿਲਕੁਲ।
ਇਦਾਂ ਹੀ ਹੈ ਨਾ ਸਿੱਖਾਂ ਨਾਲ ਵੀ ਅਸੀਂ Guru Granth Sahib ਨੂੰ ਸਤਿਕਾਰ ਬਾਹਰੀ ਬਹੁਤ ਦਿੱਤਾ, ਮਾੜੀ ਗੱਲ ਨਹੀਂ, ਦੇਣਾ ਵਾ।
ਬਿਲਕੁਲ ਬਿਲਕੁਲ। ਹੂੰ ਹੂੰ ਆਹ
ਮੈਂ ਕਹਿੰਦਾ ਜਿੰਨਾ ਦੋਨੋਂ ਥੋੜਾ ਹੈ, ਪਰ ਇਹਦੇ ਤੋਂ ਰੁਮਾਲਾ ਲਾਹ ਕੇ ਵੇਖੋ ਉਹਦੇ ਚ ਕਿੰਨੇ ਹੀਰੇ ਪਏ ਨੇ।
ਨਹੀਂ ਹੀਰੇ ਪਾਇਆ, ਬਿਲਕੁਲ।
ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਸਿੱਖ ਸੁਣੇ।
ਉਹ ਗੁਰੂ ਦੀ ਸਿੱਖਿਆ ਸੁਣੋ, ਅਮੀਰ ਹੋ ਜਾਓਗੇ, ਤੁਹਾਡੇ ਧੜੇ ਬੰਦੀਆਂ ਤੁਹਾਡੇ ਆਪਣੇ ਮਨ ਮੁਟਾਵ ਖਤਮ ਹੋ ਜਾਣਗੇ, ਵਹਿਮ ਭਰਮਾਂ ਚ ਬਾਹਰ ਨਿਕਲ ਜਾਓਗੇ, ਤੁਹਾਡੇ ਸਰੀਰ ਦਾ ਸ਼ੋਸ਼ਣ ਨਹੀਂ ਹੋਵੇਗਾ, ਤੁਹਾਡੀਆਂ ਭੈਣਾਂ ਧੀਆਂ ਨੂੰ ਕੋਈ ਆਪਣੇ ਡੇਰਿਆਂ ਤੋਂ ਲਿਜਾ ਕਰਕੇ ਬੇਪਤ ਨਹੀਂ ਕਰ ਸਕੇਗਾ, ਜਦੋਂ ਤੁਸੀਂ Guru Granth Sahib ਦੇ ਪੈਰੋਕਾਰ ਬਣ ਗਏ, ਸੱਚੀ ਮੁੱਚ Guru Granth Sahib ਲੜ ਲੱਗ ਗਏ, ਅਸੀਂ ਅਮੀਰ ਬਣੀਏ, ਇਸ ਖਜ਼ਾਨੇ ਨੂੰ ਖੋਲ੍ਹੀਏ।
ਹਾਂ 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 ਹੂੰ ਹਾਂ ਹੂੰ ਜੀ ਜੀ ਹਾਂ ਹਾਂ
ਫਿਰ ਅਸੀਂ ਸਾਡੀ ਮੇਰੀ ਅੱਜ ਵਿਚਾਰ ਕਰਨ ਦਾ ਸਾਧ ਸੰਗਤ ਜੀ ਆਪਣਾ ਦਿਲੀ ਜਿਹੜਾ ਵਿਚਾਰ ਕਰਨ ਦਾ ਮਕਸਦ ਸੀ ਉਹ ਇਹੋ ਸੀ ਕਿ ਸੰਗਤ ਜੀ ਸਾਨੂੰ ਕਮੈਂਟਾਂ ਰਾਹੀਂ ਜਵਾਬ ਜ਼ਰੂਰ ਦਿਓ ਵੀ Guru Granth Sahib ਦਾ ਪਹਿਲਾ ਪ੍ਰਕਾਸ਼ ਪੁਰਬ ਸਾਡੀ ਕੌਮ ਸੁੱਤਿਆਂ ਕਿਉਂ ਲੰਘਾ ਦਿੰਦੀ ਹੈ, ਕਿੱਥੇ ਘਾਟ ਹੈ, ਕੌਣ ਲੋਕ ਚਾਹੁੰਦੇ ਹੈ ਵੀ ਇਹ ਸ਼ਬਦ ਗੁਰੂ ਦੀ ਗੱਲ ਘਰ ਘਰ ਨਾ ਪਹੁੰਚੇ, ਉਹ ਆਪਾਂ ਵਿਚਾਰੀਏ।
ਜੀ ਹੂੰ
ਤੇ ਆਓ ਆਉਂਦੇ ਸਾਲ ਤੱਕ ਸੁਚੇਤ ਹੋ ਕੇ ਪਿੰਡ ਤੋਂ ਵੱਡੇ ਵੱਡੇ ਇਲਾਕਿਆਂ ਤੱਕ, ਵੱਡੇ ਵੱਡੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਸਮਾਗਮ ਕਰੀਏ ਤੇ ਦੱਸ ਦਈਏ ਲੋਕਾਂ ਨੂੰ ਸਾਡਾ ਗੁਰੂ ਬੜਾ ਵੱਡਾ ਹੈ, ਅਸੀਂ ਉਸ ਵੱਡੇ ਗੁਰੂ ਦੇ ਮਾਲਕ ਹਾਂ ਤੇ ਉਹ ਸਾਡਾ ਗੁਰੂ ਰਹਿਬਰ ਹੈ।
ਜੀ ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿਗੁਰੂ ਕਿਰਪਾ ਕਰਨ।
ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਅੱਜ ਦੀ ਵਿਚਾਰ ਸਾਡੀ ਇਹ ਸੀ ਕਿ ਧੰਨ Guru Granth Sahib ਜੀ ਦਾ ਪ੍ਰਕਾਸ਼ ਦਿਹਾੜਾ ਅੱਜ ਪੂਰੀ ਮਾਨਵਤਾ ਦੇ ਲਈ ਬਹੁਤ ਜ਼ਰੂਰੀ ਸੀ, ਹਰ ਧਰਮ ਦੇ ਲਈ, ਕਿਉਂਕਿ ਉਪਦੇਸ਼ ਜਿਹੜਾ ਵਾ ਚੌਂ ਵਰਨਾਂ ਕੋ ਸਾਂਝਾ ਹੈ ਤੇ ਉਸ ਸਿਧਾਂਤ ਨੂੰ ਮੰਨਦਿਆਂ ਹੋਇਆਂ ਅੱਜ ਲੋਕਾਂ ਨੇ ਘਰ ਘਰ ਦੇ ਵਿੱਚ, ਮੈਂ ਕਹਿੰਦਾ ਜੀ, ਜਿਹੜਾ ਆਪਾਂ ਦੀਵਾਲੀ ਵਾਲਾ ਤਿਉਹਾਰ ਆਪਾਂ ਮਨਾਉਂਦੇ ਹਾਂ, ਇਹੋ ਜਿਹੇ ਮੌਕੇ ਤੇ ਸਾਨੂੰ ਦੀਵਾਲੀ ਜਗਾਉਣੀ ਚਾਹੀਦੀ ਹੈ। ਧੰਨ Guru Granth Sahib ਜੀ ਦਾ ਪ੍ਰਕਾਸ਼ ਜਿਹੜਾ ਵਾ ਬਹੁਤ ਵੱਡਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਵਿਚਾਰਾਂ ਇਹੀ ਸੀਗੀਆਂ ਕਿ ਕਿੰਨੇ ਲੋਕਾਂ ਨੂੰ ਯਾਦ ਹੋਵੇਗਾ ਕਿ ਅੱਜ ਧੰਨ Guru Granth Sahib ਜੀ ਦਾ ਪ੍ਰਕਾਸ਼ ਜਿਹੜਾ ਮੰਨਣਾ ਜ਼ਰੂਰ ਹੈ, ਸੁਣਨਾ ਜ਼ਰੂਰ ਹੈ, ਪਰ ਮੰਨਣਾ ਅਸੀਂ ਕਦੇ ਵੀ ਨਹੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।